ਜਿਵੇਂ ਕਿ ਓਸ਼ੋ ਕਹਿੰਦੇ ਨੇਗੇ ਵੀ ਭੱਜਣਾ ਕਿਸੇ ਵੀ ਚੀਜ਼ ਦਾ ਹੱਲ ਨਹੀਂ ਹੈ, ਸਾਰੀਆਂ ਚੀਜ਼ਾਂ ਨੂੰ ਐਕਸੈਪਟ ਕਰੋ ਜੋ ਤੁਹਾਡੇ ਅੰਦਰ ਹੈ। ਕਹਿੰਦੇ ਸੰਜੋਗ ਦੀ ਗੱਲ ਹੁੰਦੀ ਹੈ ਕਿ ਵੀ ਜਿਸ ਦਿਨ ਇੱਕ ਵੇਸਵਾ ਮਰਦੀ ਹੈ, ਉਸ ਦਿਨ ਇੱਕ ਪੰਡਤ ਮਰ ਜਾਂਦਾ। ਪੰਡਤ ਕਹਿ ਲਓ, ਜੋ ਕੋਈ ਵੀ ਕਹਿ ਲਓ, ਧਾਰਮਿਕ ਬੰਦਾ। ਤੇ ਪੰਡਤ ਨੂੰ ਲੈ ਕੇ ਜਾਇਆ ਜਾ ਰਿਹਾ ਹੁੰਦਾ ਹੈਗਾ ਨਰਕ ਵੱਲ ਨੂੰ ਤੇ ਵੇਸਵਾ ਨੂੰ ਲਿਜਾਇਆ ਜਾ ਰਿਹਾ ਹੁੰਦਾ ਸਵਰਗ ਵੱਲ ਨੂੰ। ਜਦੋਂ ਉਹ ਦੇਖਦਾ ਹੈਗਾ ਤਾਂ ਉਹ ਅੱਗ ਬਬੂਲਾ ਹੋ ਜਾਂਦਾ ਹੈਗਾ। ਜਿਹੜੇ ਅਹਿਲਕਾਰ ਹੁੰਦੇ ਨੇਗੇ, ਉਹ ਉਹਨਾਂ ਨੂੰ ਕਹਿੰਦਾ ਵੀ ਮੈਂ ਕਹਿੰਦਾ ਸਾਰੀ ਉਮਰ ਰੱਬ ਦੀ ਭਗਤੀ ਕੀਤੀ ਹੈਗੀ, ਤੁਸੀਂ ਮੈਨੂੰ ਕਹਿੰਦਾ ਨਰਕ ਕਿਉਂ ਲਿਜਾ ਰਹੇ ਹੋ? ਤੁਹਾਨੂੰ ਗਲਤੀ ਲੱਗੀ ਆ। ਜਿਹੜੀ ਕਹਿੰਦਾ ਵੇਸਵਾ ਨੇ ਕੰਜਰਖਾਨਾ ਕੀਤਾ ਗਾ, ਤੁਸੀਂ ਕਹਿੰਦਾ ਉਹਨੂੰ ਸਵਰਗ ਲਿਜਾ ਰਹੇ ਹੋਗੇ, ਤੁਹਾਡੇ ਤੋਂ ਗਲਤੀ ਹੋਈ ਹੈਗੀ। ਤੇ ਕਹਿੰਦਾ ਮੈਨੂੰ ਇੱਕ ਵਾਰੀ ਰੱਬ ਨਾਲ ਗੱਲ ਕਰਨ ਦਿਓ। ਉਹ ਜਾਂਦਾ ਜਦੋਂ, ਉਹ ਕਹਿੰਦਾ ਵੀ ਤੁਸੀਂ ਮੈਨੂੰ ਨਰਕ ਕਿਉਂ ਭੇਜ ਰਹੇ ਹੋ ਤੇ ਇਹਨੂੰ ਸਵਰਗ ਕਿਉਂ ਭੇਜ ਰਹੇ ਹੋ? ਅੱਗੋਂ ਜਵਾਬ ਮਿਲਦਾ, ਕਹਿੰਦਾ ਵੀ ਜਦੋਂ ਵੀ ਇੱਥੇ ਇਹਦੇ ਕਹਿੰਦਾ ਸੰਗੀਤ ਵੱਜਦਾ ਸੀਗਾ ਇਹਦੇ ਕੋਠੇ ਤੇ, ਤਾਂ ਤੇਰਾ ਧਿਆਨ ਉੱਧਰ ਜਾਂਦਾ ਸੀ, ਤੇਰਾ ਮਨ ਉੱਧਰ ਜਾਣ ਨੂੰ ਕਰਦਾ ਸੀ। ਕਹਿੰਦਾ ਜਦੋਂ ਮੰਦਰ ਦੀ ਘੰਟੀ ਵੱਜਦੀ ਸੀਗੀ ਤੇ ਉਦੋਂ ਇਹ ਆਪਣਾ ਸਾਰਾ ਕੁਝ ਛੱਡ ਕੇ ਚਾਹੁੰਦੀ ਸੀ ਕਿ ਮੈਂ ਵੀ ਮੰਦਰ ਜਾ ਕੇ ਵੀ ਉਹ ਸੰਗੀਤ ਹੈ ਜਿਹੜਾ ਮੰਦਰ ਦਾ ਸੰਗੀਤ ਸੀਗਾ, ਉਹ ਇਹਨੂੰ ਖਿੱਚਦਾ ਸੀਗਾ। ਇਸ ਕਰਕੇ ਤੈਨੂੰ ਤੇਰੇ ਅੰਦਰ ਵਾਸ਼ਨਾ ਜਾਗਦੀ ਸੀਗੀ, ਪਰ ਇਹਨੂੰ ਉਹ ਰਸ ਖਿੱਚਦਾ ਸੀਗਾ। ਇਸ ਕਰਕੇ ਵੀ ਇਹ ਅੰਦਰੋਂ ਪੰਡਤ ਸੀਗੀ ਤੇ ਤੂੰ ਪੰਡਤ ਹੋ ਕੇ ਵੀ ਇੱਕ ਬੰਦਾ ਰਿਹਾ। ਸੋ ਸਾਰੀ ਅੰਦਰ ਦੀ ਗੱਲ ਹੈਗੀ, ਸ਼ਾਇਦ ਮੈਂ ਇੱਥੇ ਬਹੁਤਾ।